ਕੱਲ ਜਿੰਨਾ ਤਾਈ ਬੈਠੀ ਲੋਰੀਆਂ ਸੁਣਾਉਂਦੀ ਸੈਂ,
ਵੇਖ ਮੁਖ ਸੂਹੇ ਮਾਤਾ ਫੁੱਲੀ ਨਾ ਸਮਾਉਂਦੀ ਸੈਂ।
ਕੱਲ ਜਿੰਨਾ ਤਾਈ ਬੈਠੀ ਲੋਰੀਆਂ ਸੁਣਾਉਂਦੀ ਸੈਂ,
ਵੇਖ ਮੁਖ ਸੂਹੇ ਮਾਤਾ ਫੁੱਲੀ ਨਾ ਸਮਾਉਂਦੀ ਸੈਂ।
ਭਾਣਾ ਕਰ ਮਨਜ਼ੂਰ ਅੱਜ ਹੋ ਗਏ ਤੈਥੋਂ ਦੂਰ, ਭਾਣਾ ਕਰ ਮਨਜ਼ੂਰ ਅੱਜ ਹੋ ਗਏ ਤੈਥੋਂ ਦੂਰ। ਜਾ ਕੇ ਦਾਦੇ ਦੀ ਗੋਦੀ 'ਚ ਡੇਰਾ ਲਾਇਆ, ਕੰਧ 'ਚ ਮਾਸੂਮ ਚਿਣ ਤੇ ਬੜਾ ਜ਼ਾਲਮਾਂ ਨੇ ਜ਼ੁਲਮ ਕਮਾਇਆ, ਕੰਧ 'ਚ ਮਾਸੂਮ ਚਿਣ ਤੇ। ਬੜਾ ਜ਼ੋਰ ਲਾਇਆ ਉਹ ਨਾਈ ਨੇ ਮਨਾਉਣ ਲਈ,
ਬੇਟੀਆਂ ਦੇ ਡੋਲੇ ਦੇਣ ਧਰਮ ਤੋਂ ਡਲਾਉਣ ਲਈ।
ਬੜਾ ਜ਼ੋਰ ਲਾਇਆ ਉਹ ਨਾਈ ਨੇ ਮਨਾਉਣ ਲਈ,
ਬੇਟੀਆਂ ਦੇ ਡੋਲੇ ਦੇਣ ਧਰਮ ਤੋਂ ਡਲਾਉਣ ਲਈ।
ਮੋੜ ਦਿੱਤੇ ਲਾਲਾਂ ਡੋਲੇ, ਤਾਜ ਪੈਰਾਂ ਵਿੱਚ ਡੋਲੇ। ਮੋੜ ਦਿੱਤੇ ਲਾਲਾਂ ਡੋਲੇ, ਤਾਜ ਪੈਰਾਂ ਵਿੱਚ ਡੋਲੇ। ਉਹਨਾਂ ਅਣਖ ਨੂੰ ਦਾਗ ਨਾ ਲਾਇਆ, ਕੰਧ 'ਚ ਮਾਸੂਮ ਚਿਣ ਤੇ ਬੜਾ ਜ਼ਾਲਮਾਂ ਨੇ ਜ਼ੁਲਮ ਕਮਾਇਆ, ਕੰਧ 'ਚ ਮਾਸੂਮ ਚਿਣ ਤੇ। ਹੋ ਡੁੱਲਾ ਹੋਇਆ ਖੂਨ, ਹੋ ਡੁੱਲਾ ਹੋਇਆ ਖੂਨ, ਮਾਤਾ ਬਿਰਥਾ ਨਾ ਜਾਏਗਾ।
ਡੁੱਲਾ ਹੋਇਆ ਖੂਨ ਮਾਤਾ ਬਿਰਥਾ ਨਾ ਜਾਏਗਾ।
ਰੰਗ ਕੁਰਬਾਨੀ ਵਾਲਾ ਕੌਮ ਨੂੰ ਚੜਾਏਗਾ।
ਡੁੱਲਾ ਹੋਇਆ ਖੂਨ ਮਾਤਾ ਬਿਰਥਾ ਨਾ ਜਾਏਗਾ।
ਰੰਗ ਕੁਰਬਾਨੀ ਵਾਲਾ ਕੌਮ ਨੂੰ ਚੜਾਏਗਾ।
ਤੇਰੇ ਨਿੱਕੇ ਨਿੱਕੇ ਪੋਤੇ ਵੇਖ ਨੀਹਾਂ 'ਚ ਖਲੋਤੇ।
ਤੇਰੇ ਨਿੱਕੇ ਨਿੱਕੇ ਪੋਤੇ
ਵੇਖ ਨੀਹਾਂ 'ਚ ਖਲੋਤੇ। ਮੱਧੂ ਸ਼ਾਂਗੀਏ ਨੇ ਸੀਸ ਨਿਵਾਇਆ,
ਕੰਧ 'ਚ ਮਾਸੂਮ ਚਿਣ ਤੇ।
ਬੜਾ ਜ਼ਾਲਮਾਂ ਨੇ
ਜ਼ੁਲਮ ਕਮਾਇਆ, ਕੰਧ 'ਚ ਮਾਸੂਮ ਚਿਣ ਤੇ, ਕੰਧ 'ਚ ਮਾਸੂਮ ਚਿਣ ਤੇ, ਕੰਧ 'ਚ ਮਾਸੂਮ ਚਿਣ ਤੇ। ਹੋ ਹੋ।
ਇਸ ਕਦਰ ਮਾਤਾ ਗੁਜਰੀ ਵੀ ਜਿਉਂ ਜਲ ਮੇ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ, ਆਤਮਾ ਪਰਮਾਤਮਾ ਚ ਜਾ ਰਲੀ। ਸਾਹਿਬਜ਼ਾਦਿਆਂ ਦਾ ਤੇ ਮਾਤਾ ਦਾ ਪਵਿੱਤਰ ਸੰਸਕਾਰ ਫਿਰ ਟੋਡਰ ਮੱਲ ਨੇ ਕੀਤਾ। ਆਪਣੀ ਸਾਰੀ ਜ਼ਿੰਦਗੀ ਦੀ ਜਿੰਨੀ ਜਮ੍ਹਾਂ ਪੂੰਜੀ ਸੀ, ਜਿੰਨੀ ਜਾਇਦਾਦ ਸੀ, ਉਹ ਸਾਰੀ ਦੀ ਸਾਰੀ ਸੰਸਕਾਰ ਤੇ ਖਰਚ ਕੇ ਇਤਿਹਾਸ ਦੇ ਪੰਨਿਆਂ 'ਚ ਸਦਾ ਵਾਸਤੇ ਨਾਂ ਅਮਰ ਕਰ ਲਿਆ। ਇਹ ਸੀ ਉਹਨਾਂ ਸਾਹਿਬਜ਼ਾਦਿਆਂ ਦੀ ਪਾਵਨ ਪਵਿੱਤਰ ਤੇ ਮੁਬਾਰਕ ਸ਼ਹਾਦਤ ਦਾ ਪ੍ਰਸੰਗ, ਜਿਹੜਾ ਆਪ ਗੁਰੂ ਕੀ ਸੰਗਤ ਦੇ ਚਰਨਾਂ 'ਚ ਬਿਨੇ ਕੀਤਾ ਹੈ। ਸਮੇਂ ਦੀ ਸਮਾਪਤੀ ਹੈ। ਬਹੁਤ ਸੋਹਣਾ ਤੇ ਸੁਚੱਜਾ ਪ੍ਰਬੰਧ ਸਾਰੀ ਪ੍ਰਬੰਧਕ ਕਮੇਟੀ ਨੇ ਕੀਤਾ। ਗੁਰੂ ਘਰ ਦੇ ਵਜ਼ੀਰ ਮੇਰੇ ਅਤੀ ਸਤਿਕਾਰਯੋਗ ਬਾਬਾ ਜੀ, ਜਿਨ੍ਹਾਂ ਨੇ ਵਾਰ-ਵਾਰ ਢਾਡੀ ਜਥੇ ਨਾਲ ਰਾਬਤਾ ਰੱਖਿਆ, ਭਾਈ ਗੁਰਦੇਵ ਸਿੰਘ ਜੀ, ਗੁਰੂ ਘਰ ਦੇ ਗ੍ਰੰਥੀ, ਇਹ ਗੁਰੂ ਘਰਾਂ ਦੀ ਜਿੰਦ ਜਾਨ ਹੋਇਆ ਕਰਦੇ ਆ। ਗੁਰਦੁਆਰੇ ਗ੍ਰੰਥੀਆਂ ਦੇ ਨਾਲ ਹੀ ਸ਼ੋਭਾ ਦਿੰਦੇ ਆ, ਇਹ ਬਾਕੀਆਂ ਬੰਦਿਆਂ ਦੇ ਨਾਲ ਨਹੀਂ। ਭਾਵੇਂ ਮੈਂ ਕਿਸੇ ਵੀ ਅਹੁਦੇ ਤੇ ਹੋਵਾਂ, ਅਹੁਦੇਦਾਰਾਂ ਨਾਲ ਗੁਰਦੁਆਰਾ ਨਹੀਂ ਹੁੰਦਾ, ਗ੍ਰੰਥੀ ਨਾਲ ਗੁਰਦੁਆਰਾ ਹੁੰਦਾ ਹੈ। ਗੁਰਦੁਆਰਾ ਜਿੰਨਾ ਮਰਜ਼ੀ ਸੋਹਣਾ ਬਣਾ ਲਓ, ਵਧੀਆ ਬਣਾ ਲਓ, ਜੇ ਤੁਸੀਂ ਗ੍ਰੰਥੀ ਲਾਇਕ ਰੱਖਿਆ ਹੈ, ਨੇਕ ਰੱਖਿਆ ਹੈ, ਤੁਹਾਡੇ ਬੱਚਿਆਂ ਨੂੰ ਸਿੱਖਿਆ ਦੇਣ ਵਾਲਾ ਰੱਖਿਆ ਹੈ, ਕਿਉਂਕਿ ਦੋਵੇਂ ਚੀਜ਼ਾਂ ਬਰਾਬਰ ਚੱਲਣੀਆਂ। ਗ੍ਰੰਥੀ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਪਊਗੀ, ਮੈਂ ਕਿਹੜੇ ਕੰਮ ਲਈ ਰੱਖਿਆ ਗਿਆ ਵਾਂ। ਦੋ ਟਾਈਮ ਗੁਰਦੁਆਰਾ ਖੋਲਿਆ, ਇਹ ਮੇਰਾ ਕੰਮ ਨਹੀਂ ਹੈਗਾ। ਮੇਰਾ ਕੰਮ ਆ ਇਸ ਕੌਮ ਦੀ ਆ ਰਹੀ ਪਨੀਰੀ ਨੂੰ ਸਾਂਭਣਾ ਤੇ ਗ੍ਰੰਥੀ ਨੂੰ ਸਾਂਭਣਾ ਵਾ ਸੰਗਤ ਦਾ ਕੰਮ। ਇਹ ਨਹੀਂ ਕਿ ਦੁੱਧ ਤੇ ਆਟੇ ਤੇ ਆਖੀਏ ਵੀ ਕੋਈ ਨਹੀਂ ਕਰ ਲਾ ਗੁਜ਼ਾਰਾ, ਬਥੇਰਾ ਚੜਦਾ ਵਾ। ਦੁੱਧ ਤੇ ਆਟਿਆਂ ਤੇ ਨਿਆਣੇ ਨਹੀਂ ਪਲਦੇ ਹੁੰਦੇ, ਪੱਕੀ ਗੱਲ ਆ। ਮੈਨੂੰ ਕੋਈ ਆਖੇ ਵੀ ਦੁੱਧ ਆਟੇ ਦੇ ਨਿਆਣੇ ਪਾਲ ਕੇ ਵਿਖਾਲਾ, ਮੈਂ ਨਹੀਂ ਕਦੀ ਪਾਲ ਸਕਦਾ।
ਅੱਜ ਬਹੁਤੀਆਂ ਥਾਵਾਂ ਤੇ, ਮੈਂ ਸਾਰੀਆਂ ਥਾਵਾਂ ਤੇ ਨਹੀਂ ਗੱਲ ਕਰਦਾ, ਤੁਹਾਡੇ ਗ੍ਰੰਥੀ ਸਿੰਘਾਂ ਨੇ ਬੜਾ ਮਾਣ ਕੀਤਾ, ਤੁਹਾਡੀ ਸਿਫਤ ਵੀ ਰੱਜ ਕੇ ਕੀਤੀ ਹੈ। ਤੇ ਬਹੁਤੀਆਂ ਥਾਵਾਂ ਤੇ ਮੈਂ ਇਹ ਚੀਜ਼ ਵੇਖੀ ਹੈ, ਗ੍ਰੰਥੀ ਨੂੰ ਕੇਵਲ ਤੇ ਕੇਵਲ ਇੱਕ ਨੌਕਰ ਦੇ ਤੌਰ ਤੇ, ਮੁਲਾਜ਼ਮ ਦੇ ਤੌਰ ਤੇ ਗੁਰਦੁਆਰੇ ਦੇ ਵਿੱਚ ਰੱਖਿਆ ਜਾਂਦਾ ਹੈ। ਕਰੋੜਾਂ ਰੁਪਈਏ ਤੇ ਗੁਰਦੁਆਰਿਆਂ ਤੇ ਲਾ ਕੇ ਚਾਰ ਪੰਜ ਹਜ਼ਾਰ ਰੁਪਈਏ ਤੇ ਅਸੀਂ ਗ੍ਰੰਥੀ ਭਾਲਦੇ ਹਾਂ। ਚਾਰ ਪੰਜ ਹਜ਼ਾਰ ਦੇ ਨਾਲ ਤੁਸੀਂ ਗ੍ਰੰਥੀ ਸਿੰਘ ਨੂੰ ਆਖੋ ਵੀ ਸਾਡੀ ਕੌਮ ਦੇ ਭਲੇ ਦੀ ਗੱਲ ਕਰ, ਇਹ ਤੁਸੀਂ ਆਸ ਲਾ ਕੇ ਰੱਖੋ ਵੀ ਇਹ ਕਦੀ ਨਹੀਂ ਹੋ ਸਕਦਾ। ਜਿਹਨੂੰ ਸ਼ਾਮਾਂ ਨੂੰ ਇਹ ਫਿਕਰ ਪਿਆ ਵੀ ਨਿਆਣਿਆਂ ਨੂੰ ਸਾਂਭਣਾ ਕਿੱਦਾਂ ਵਾ, ਫੀਸ ਕਿੱਦਾਂ ਦੇਣੀ ਆ, ਉਹਨਾਂ ਦੀ ਵਰਦੀ ਆਉਣ ਵਾਲੀ ਆ, ਉਹ ਸਾਡੇ ਰਾਜ ਭਾਗ ਦੀ ਗੱਲ ਕਿੱਦਾਂ ਕਰੂਗਾ। ਇਸ ਕਰਕੇ ਵੱਧ ਤੋਂ ਵੱਧ ਮਾਣ ਸਨਮਾਨ ਗੁਰੂ ਘਰ ਦੇ ਵਜ਼ੀਰਾਂ ਦਾ ਕਰਿਆ ਕਰੋ। ਜਿੰਨਾ ਘਰਾਂ 'ਚ ਵਿਆਹ ਸ਼ਾਦੀਆਂ ਹੁੰਦੀਆਂ ਵਾ, ਖੁਸ਼ੀ ਦੇ ਪ੍ਰੋਗਰਾਮ ਆਉਂਦੇ ਆ, ਉਦਾਂ ਵੀ ਤੇ ਖਰਚੇ ਲੱਖਾਂ ਰੁਪਈਏ ਵਿਆਹਾਂ ਤੇ ਕਰਦੇ ਹੀ ਜੇ। ਪੈਲਸ ਕਰ ਲਿਆ, ਗਾਉਣ ਵਾਲੀ ਕਰ ਲਈ, ਛੇ ਛੇ ਮਹੀਨੇ ਪਹਿਲਾਂ ਬੁਕਿੰਗ ਕਰਦੇ ਆ। ਤੇ ਸਾਡੇ 'ਚ ਉਹਦੇ ਬਹੁਤਿਆਂ ਨੇ ਅਖੰਡ ਪਾਠਾਂ ਦਾ ਭੋਗ ਹੀ ਪਾ ਦਿੱਤਾ ਵੀ ਅਖੰਡ ਪਾਠ ਕਰਾਉਣਾ ਨਹੀਂ ਆ। ਸੁਖਮਨੀ ਸਾਹਿਬ ਨੇ ਉਹਦੀ ਜਗ੍ਹਾ ਲੈ ਲਈ। ਤੇ ਜਿਹੜੇ ਅਸੀਂ ਲੱਛਣ ਫੜੇ ਆ, ਆਉਣ ਵਾਲੇ ਦੋਵਾਂ ਚੌਵਾਂ ਸਾਲਾਂ ਦੀ ਗੱਲ ਹੈ, ਲੋਕਾਂ ਸੁਖਮਨੀ ਸਾਹਿਬ ਨਹੀਂ ਕਰਾਇਆ ਕਰਨਾ, ਲੋਕਾਂ ਆਖਣਾ ਸਿੱਧੇ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹਾ ਕੇ ਤੇ ਬਾਬੇ ਦਾ ਕੰਮ ਨਿਬੇੜੋ। ਹਰ ਥਾਂ ਤੇ ਖਰਚਾ ਕਰੀਦਾ ਤੇ ਸਾਰਾ ਟੱਬਰ ਜਦੋਂ ਹੱਥ ਘੁੱਟਦਾ ਨਾ, ਗ੍ਰੰਥੀ ਦੇ ਗੁਰਦਾਰੇ ਦੇ ਭਾਈ ਤੇ ਆ ਕੇ ਘੁੱਟਦਾ ਵੀ ਇਹਦੇ ਰੱਖ ਲਈਏ ਵੀ ਇਹਨੂੰ ਨਾ ਇਹਦੇ ਪੂਰੇ ਦਿੱਤੇ ਜਾਣ ਸ਼ਾਮਾਂ ਤੱਕ। ਲੋਕੀ ਖੁਸਰੇ ਨਚਾਉਂਦੇ ਆ, ਉਹਨਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਦੇ ਦਿੰਦੇ ਆ। ਤਿੰਨ ਦਿਨ ਗ੍ਰੰਥੀ ਸਾਡੀ ਸੁੱਖ ਮੰਗਦਾ, ਰੁਪਈਆ ਅੱਠ ਹਜ਼ਾਰ ਦੇਣ ਲੱਗਾ, ਵੱਟ ਚੜਦਾ ਚੰਗੇ ਭਲੇ ਸਰਦਾਰ ਨੂੰ। ਅੱਠ ਦਿੱਤਾ, ਵੀਹ ਦੇ ਕੇ ਤੋਰੋ ਆਪਣੇ ਘਰੋਂ। ਚੰਗੇ ਸੂਟ ਬਣਾ ਕੇ ਦਿਓ, ਚੰਗੀਆਂ ਜੁੱਤੀਆਂ ਲੈ ਕੇ ਦਿਓ, ਚੰਗੀਆਂ ਪੱਗਾਂ ਲੈ ਕੇ ਦਿਓ। ਕੱਲੇ ਕੱਲੇ ਘਰ ਜਾਊ ਤੇ ਤੁਹਾਡਾ ਗੁਣ ਗਾਊਗਾ ਗੁਰੂ ਘਰ ਦਾ ਗ੍ਰੰਥੀ ਸਿੰਘ, ਗੁਰੂ ਘਰ ਦਾ ਵਜ਼ੀਰ। ਮਾਣ ਕਰਿਆ ਕਰੋ, ਸਨਮਾਨ ਕਰਿਆ ਕਰੋ, ਜਿੰਨਾ ਹੋ ਸਕਦਾ ਗੁਰੂ ਘਰ ਦੇ ਵਜ਼ੀਰਾਂ ਦਾ ਆਦਰ ਕਰਿਆ ਕਰੋ ਭਾਈ। ਗੁਰੂ ਬਾਬਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੂਗਾ, ਸਿਰ ਤੇ ਮਿਹਰ ਭਰਿਆ ਹੱਥ ਰੱਖੂਗਾ, ਤੁਹਾਡੀ ਤਰੱਕੀ ਬਣੇਗੀ ਜੇ ਗੁਰੂ ਘਰ ਦੇ ਵਜ਼ੀਰਾਂ ਨੂੰ ਸਾਂਭਾਂਗੇ। ਤੇ ਵਜ਼ੀਰ ਦਾ ਵੀ ਫਰਜ਼ ਬਣਦਾ ਵਾ ਕਿ ਮੈਂ ਜਿਸ ਕੰਮ ਲਈ ਗੁਰਦੁਆਰੇ 'ਚ ਰੱਖਿਆ, ਮੈਂ ਟਾਈਮ ਪਾਸ ਨਹੀਂ ਕਰਨ ਵਾਸਤੇ ਆਇਆ, ਮੈਂ ਆਪਣੀ ਕੌਮ ਨੂੰ ਸਿੱਖਿਆ ਦੇਣ ਵਾਸਤੇ ਆਇਆ ਵਾਂ। ਇਹ ਨਹੀਂ ਵੀ ਸਾਰਾ ਕੁਝ ਲੈ ਕੇ ਵੀ ਗੁਰਦੁਆਰੇ 'ਚ ਤੇ ਮੁੜ ਕੇ ਤਾਂ ਵੀ ਭੰਡੀ ਜਾਣਾ ਵੀ ਮਿਲਿਆ ਹੀ ਕੱਖ ਨਹੀਂ, ਮਿਲਿਆ ਹੀ ਕੱਖ ਨਹੀਂ, ਮਿਲਿਆ ਹੀ ਕੱਖ ਨਹੀਂ। ਇਹ ਵੀ ਨਹੀਂ ਬਾਤਾਂ ਸਾਨੂੰ ਸ਼ੋਭਾ ਦਿੰਦੀਆਂ। ਸੋ ਗੁਰੂ ਬਾਬਾ ਕਿਰਪਾ ਕਰੇ, ਚੜ੍ਹਦੀ ਕਲਾ ਦੇ ਦਾਤ ਬਖਸ਼ੇ। ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ, ਸੈਕਟਰੀ ਸਾਹਿਬ ਭਾਈ ਸੋਹਣ ਸਿੰਘ ਜੀ, ਖਜ਼ਾਨਚੀ ਭਾਈ ਮਹਿੰਦਰ ਸਿੰਘ ਜੀ, ਸਟੇਜ ਸੈਕਟਰੀ ਸਰਦਾਰ ਮੋਹਨ ਸਿੰਘ ਜੀ, ਬਹੁਤ ਸੋਹਣੇ ਸੁਚੱਜੇ ਢੰਗ ਨਾਲ ਉਹ ਹਰ ਗੱਲਬਾਤ ਸਟੇਜ ਦੇ ਉੱਤੇ ਕਰਦੇ ਆ। ਸਾਊਂਡ ਸਿਸਟਮ ਵਾਲੇ ਵੀਰ ਦਸ਼ਮੇਸ਼ ਸਾਊਂਡ, ਧੰਨਵਾਦ ਹੈ ਭਾਈ ਤੁਹਾਡਾ। ਨਿਰਮਲ ਬਾਣੀ ਚੈਨਲ ਬਹੁਤ ਵਧੀਆ ਤੇ ਗੁਰਸਿੱਖ ਵੀਰ ਜਿਨ੍ਹਾਂ ਨੇ ਇਹ ਸਾਰਾ ਪ੍ਰੋਗਰਾਮ ਲਾਈਵ ਕੀਤਾ, ਧੰਨਵਾਦ ਕਰਦਾ ਇਹਨਾਂ ਵੀਰਾਂ ਦਾ ਵੀ। ਸਰਦਾਰ ਬਚਿੱਤਰ ਸਿੰਘ ਜੀ ਪਿੰਡ ਕਲੰਜਰ ਤੋਂ, ਆਓ ਅੰਮ੍ਰਿਤਸਰ ਤੋਂ ਨੇੜੇ ਤਰਨਤਾਰਨ ਖੇਮਕਰਨ ਬਾਰਡਰ ਦਾ ਏਰੀਆ। ਮੇਰੇ ਨਾਲ ਦੇ ਸਾਥੀ ਦਾ ਪਿੰਡ ਵੀ ਕਲੰਜਰ ਆ, ਰਿਸ਼ਤੇ ਵਿੱਚ ਉਹਦੇ ਚਾਚਾ ਜੀ ਲੱਗਦੇ ਆ। ਗਿਆਨੀ ਕੇਵਲ ਸਿੰਘ ਜੀ ਕੋਮਲ ਕਲੰਜਰਾਂ ਵਾਲੇ, ਪੰਥ ਦਾ ਨਾਮਵਰ ਢਾਡੀ ਜਥਾ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਤੁਹਾਡੀਆਂ ਇਹਨਾਂ ਸਟੇਜਾਂ ਤੇ ਸੇਵਾ ਕੀਤੀ ਹੈ, ਉਹਨਾਂ ਦਾ ਇਹ ਭਚੰਗੀ ਆ। ਸੋ ਉਹਨਾਂ ਦੇ ਨਗਰ ਤੋਂ ਆ, ਸਾਰੇ ਪਰਿਵਾਰ ਨੇ ਬੜਾ ਮਾਣ ਕੀਤਾ ਹੈ, ਸਨਮਾਨ ਕੀਤਾ ਹੈ।
ਭੈਣ ਰਣਜੀਤ ਕੌਰ ਜੀ, ਉਹਨਾਂ ਦਾ, ਇਹਦੇ ਸਤਿਕਾਰਯੋਗ ਭੂਆ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਸ ਘਰ 'ਚ ਢਾਡੀ ਜਥੇ ਨੇ ਰਹਾਇਸ਼ ਕੀਤੀ ਦੋ ਦਿਨ, ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਸਰਦਾਰ ਦਵਿੰਦਰ ਸਿੰਘ ਜੀ ਵਿਰਕ ਸਾਹਿਬ, ਉਹਨਾਂ ਦੇ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਗੁਰੂ ਬਾਬਾ ਜੀ ਕਿਰਪਾ ਕਰਨ, ਚੜ੍ਹਦੀ ਕਲਾ ਦੀ ਦਾਤ ਬਖਸ਼ਣ, ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸੋ ਅਗਲਾ ਪ੍ਰੋਗਰਾਮ ਸਟੇਜ ਸੈਕਟਰੀ ਸਾਹਿਬ ਪਾਸੋਂ ਸਰਵਣ ਕਰੋ। ਸਾਨੂੰ ਦਿਓ ਆਗਿਆ, ਅਸੀਂ ਫਤਿਹ ਬੁਲਾ ਕੇ ਤੁਰੰਤ ਚਾਲੇ ਪਾ ਦੇਣੇ ਆ, ਕਿਉਂਕਿ ਕੱਲ ਦਾ ਦੀਵਾਨ ਹੈ ਸਾਡਾ ਫਿਰ ਅੰਮ੍ਰਿਤਸਰ ਦੇ ਨੇੜੇ। ਸੋ ਜਿੰਨਾ ਸਫ਼ਰ ਹੋਇਆ ਮੈਂ ਰਾਤੋਂ ਰਾਤ ਕੱਢਣ ਦੀ ਕੋਸ਼ਿਸ਼ ਕਰਨੀ ਆ, ਨੇੜੇ ਤੇੜੇ ਪਹੁੰਚ ਜਾਈਏ ਫਿਰ ਸੌਖਾ ਰਹਿੰਦਾ। ਸੋ ਗੁਰੂ ਕਿਰਪਾ ਕਰੇ, ਫਿਰ ਕਿਤੇ ਜ਼ਿੰਦਗੀ 'ਚ ਮੌਕਾ ਬਣਿਆ ਤੇ ਤੁਹਾਡੇ ਦਰਸ਼ਨ ਦਿਦਾਰੇ ਕਰਾਂਗੇ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਫਤਿਹ।
ਜੀ ਕੀ